ਕਿ ਜਿਹੜੇ ਆਰੋਪੀਆਂ ਨੂੰ ਫੜਿਆ, ਕਿੱਥੋਂ ਫੜਿਆ ਤੇ ਕੀ ਕੀ ਕੁਝ ਉਹਨਾਂ ਕੋਲੋਂ ਬਰਾਮਦ ਹੋਇਆ?
ਉਹ ਗੱਡੀ ਸਰ ਇਸ਼ਾਰਾ ਕੀਤਾ ਤਾਂ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਜੀ। ਉਹਨੂੰ ਸਰ ਅਸੀਂ ਕਵਰ ਕੀਤਾ ਜੀ ਗੱਡੀ ਨੂੰ, ਤਾਂ ਉਹਦੇ ਵਿੱਚ ਸਰ ਕੁਝ ਨਸ਼ੀਲੇ ਪਦਾਰਥ ਹੋਣ ਦਾ ਸ਼ੱਕ ਹੋਇਆ ਜੀ। ਤਲਾਸ਼ੀ ਜਦੋਂ ਲਈ ਗਈ ਜੀ ਤਾਂ ਉਹ 'ਚੋਂ ਇੱਕ ਇੱਕ ਕੁਆਂਟਲ ਪਝੱਤਰ ਕਿਲੋ ਜੀ, ਪੌਣੇ ਦੋ ਕੁਆਂਟਲ ਭੁੱਕੀ ਚੂਰਾ ਪੋਸਤ ਸਰ ਬਰਾਮਦ ਹੋਇਆ। ਇਹਦੀ ਕੀਮਤ ਤਾਂ ਸਰ ਬਹੁਤ ਮਹਿੰਗੀ, ਲੱਖਾਂ ਰੁਪਈਆਂ 'ਚ ਹੈ ਜੀ।
ਲਗਾਤਾਰ ਪੰਜਾਬ ਪੁਲਿਸ ਨਸ਼ੇ ਨੂੰ ਨੱਥ ਪਾਉਣ ਦੇ ਵਿੱਚ ਲੱਗੀ ਹੋਈ ਹੈ। ਇਸੇ ਲੜੀ ਤਹਿਤ ਜ਼ੀਰਕਪੁਰ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਭੁੱਕੀ ਹੈ ਜਿਹੜੀ ਉਹ ਜ਼ਬਤ ਕੀਤੀ ਗਈ ਹੈ। ਇਸ ਸਮੇਂ ਸਾਡੇ ਨਾਲ ਇੰਸਪੈਕਟਰ ਨਾਇਬ ਸਿੰਘ ਮੌਜੂਦ ਹੈ, ਪੂਰੇ ਮਾਮਲੇ ਦੀ ਜਾਣਕਾਰੀ ਲੈਂਦੇ ਹਾਂ। ਸਰ, ਪਹਿਲਾਂ ਤਾਂ ਪੂਰੇ ਮਾਮਲੇ ਦੀ ਜਾਣਕਾਰੀ ਦਿਓ ਕਿ ਜਿਹੜੇ ਆਰੋਪੀਆਂ ਨੂੰ ਫੜਿਆ, ਕਿੱਥੋਂ ਫੜਿਆ ਤੇ ਕੀ ਕੀ ਕੁਝ ਉਹਨਾਂ ਕੋਲੋਂ ਬਰਾਮਦ ਹੋਇਆ।
ਠੀਕ ਹੈ ਸਰ। ਸਰ, ਬਾਈ ਤਰੀਕ ਦੀ ਗੱਲ ਆ, ਸਵੇਰ ਵੇਲੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਪੀ ਆਰ ਸੱਤ ਰੋਡ ਜਿਹੜੀ ਏਅਰਪੋਰਟ ਨੂੰ ਜਾਂਦੀ ਹੈ ਜੀ ਮੈਕੜੀ ਤੋਂ। ਤਾਂ ਦੌਰਾਨੇ ਨਾਕਾਬੰਦੀ ਸਰ ਇੱਕ ਨੋਵਾ ਗੱਡੀ ਆਈ ਜੀ, ਪਟਿਆਲੇ ਦਾ ਨੰਬਰ ਹੈ ਗਿਆਰਾਂ। ਉਹ ਗੱਡੀ ਸਰ ਇਸ਼ਾਰਾ ਕੀਤਾ ਤਾਂ ਉਹਨੇ ਭਜਾਉਣ ਦੀ ਕੋਸ਼ਿਸ਼ ਕੀਤੀ ਜੀ। ਉਹਨੂੰ ਸਰ ਅਸੀਂ ਕਵਰ ਕੀਤਾ ਜੀ ਗੱਡੀ ਨੂੰ, ਤਾਂ ਉਹਦੇ ਵਿੱਚ ਸਰ ਕੁਝ ਨਸ਼ੀਲੇ ਪਦਾਰਥ ਹੋਣ ਦਾ ਸ਼ੱਕ ਹੋਇਆ ਜੀ, ਜਿਨ੍ਹਾਂ ਦਾ ਜਾਬਤੇ ਮੁਤਾਬਕ ਕਾਰਵਾਈ ਕਰਕੇ ਜੀ ਉੱਥੇ ਜੀਓ ਅਫਸਰ ਆਏ ਜੀ ਮੌਕੇ ਤੇ ਸਰਦਾਰ ਅਮਰਵੀਰ ਸਿੰਘ ਡੀਐਸਪੀ ਨਾਰਕੋਟਿਕ, ਤੇ ਉਹਦੀ ਸਰ ਪੂਰੀ ਜਿਹੜੀ ਤਲਾਸ਼ੀ ਜਦੋਂ ਲਈ ਗਈ ਜੀ ਤਾਂ ਉਹ 'ਚੋਂ ਇੱਕ ਇੱਕ ਕੁਆਂਟਲ ਪਝੱਤਰ ਕਿਲੋ ਜੀ, ਪੌਣੇ ਦੋ ਕੁਆਂਟਲ ਭੁੱਕੀ ਚੂਰਾ ਪੋਸਤ ਸਰ ਬਰਾਮਦ ਹੋਇਆ।
ਜੀ,
ਗੱਡੀ ਨੂੰ ਨਰਿੰਦਰ ਸਿੰਘ ਚਲਾ ਰਿਹਾ ਸੀ ਜੀ, ਜਿਹੜਾ ਕਿ ਰਾਜਪੁਰੇ ਦਾ ਰਹਿਣ ਵਾਲਾ ਜੀ, ਤੇ ਉਹਦੇ ਨਾਲ ਬੈਠੇ ਸੀ ਜੀ ਉਹ ਹੈਗਾ ਸਿਕੰਦਰ ਸਿੰਘ ਦੋਸ਼ੀ, ਇਹਦਾ ਪਿੰਡ ਤਾਰਾਪੁਰਾ ਜੀ, ਬਲਾਕ ਮਗਜਰੀ 'ਚ ਪੈਂਦਾ। ਕੱਲ੍ਹ ਪੇਸ਼ ਕਰਕੇ ਜੀ ਇਹਨਾਂ ਦਾ ਰਿਮਾਂਡ ਲਿਆ ਗਿਆ ਤਿੰਨ ਦਿਨ ਦਾ, ਅੱਗੇ ਸਾਰੀ ਜਾਂਚ ਚੱਲ ਰਹੀ ਹੈ ਜੀ।
ਜਾਂਚ 'ਚ ਕੁਝ ਪੁਰਾਣੇ ਰਿਕਾਰਡ ਦਾ ਕੁਝ ਪਤਾ ਲੱਗਿਆ ਕਿ ਪੁਰਾਣਾ ਵੀ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਹੋਵੇ ਜਾਂ ਐਨਡੀਪੀਐਸ ਦਾ ਪਹਿਲਾਂ ਵੀ ਕੋਈ ਪਰਚਾ ਹੋਇਆ ਹੋਵੇ?
ਉਹ ਸਰ ਥਾਣੇ ਤੋਂ ਅਸੀਂ ਪ੍ਰੋਪਰ ਤਸਦੀਕ ਕਰਾ ਰਹੇ ਹਾਂ। ਇਹ ਸਾਰੀ ਜਾਂਚ ਸੋਮਵਾਰ ਤੱਕ ਪਤਾ ਲੱਗੂ ਵੀ ਇਹ ਅੱਗੇ ਕਿੱਥੋਂ ਇਹ ਲੈ ਕੇ ਆਉਂਦੇ ਨੇ ਜੀ। ਅੱਗੇ
ਇਹ ਵੇਚਣ ਵੇਚਣ ਲੈ ਕੇ ਜਾ ਰਹੇ ਸੀ ਜਾਂ ਕਿਤੇ ਮਾਲ ਡਿਲੀਵਰ ਕਰਦੇ ਸੀ?
ਹਾਂ, ਅੱਗੇ ਸਪਲਾਈ ਕਰਦੇ ਨੇ ਜੀ ਮਾਲ। ਇਹ ਇਹ ਐਮਪੀ ਤੋਂ ਮਾਲ ਇਹ ਪਿੱਛੇ ਤੋਂ ਮੰਗਵਾਉਂਦੇ ਨੇ ਜੀ, ਲੇਕਿਨ ਇਹਦੀ ਪੂਰੀ ਪ੍ਰੋਪਰ ਜਿਹੜੀ ਹੈਗੀ ਹੈ ਤਫਤੀਸ਼ ਹੈ ਜੀ, ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਹੋਰ ਕੁਝ ਕੀ ਕੀ ਕਹੋਗੇ ਕਿ ਬਾਜ਼ਾਰੀ ਮਾਤਰਾ ਜੇਕਰ ਗੱਲ ਕਰੀਏ, ਜ- ਇੱਕ ਕੁਇੰਟਲ ਪਝੱਤਰ ਕਿਲੋ ਜਿਹੜੀ ਭੁੱਕੀ ਮਿਲੀ ਹੈ, ਉਸ ਦੀ ਕੀ ਕੀ ਕੁਛ ਹੈ ਲਗਭਗ?
ਇਹਦੀ ਕੀਮਤ ਤਾਂ ਸਰ ਬਹੁਤ ਮਹਿੰਗੀ, ਲੱਖਾਂ ਰੁਪਈਆਂ 'ਚ ਹੈ ਜੀ।
ਲੱਖਾਂ?
ਹਾਂਜੀ ਹਾਂਜੀ।
ਤਾਂ ਬਿਲਕੁਲ ਅ, ਮਾ- ਮਾਮਲੇ ਦੀ ਜਾਣਕਾਰੀ ਜਿਸ ਤਰ੍ਹਾਂ ਅ, ਇੰਸਪੈਕਟਰ ਨਾਇਬ ਸਿੰਘ ਨੇ ਦਿੱਤੀ ਹੈ, ਸਾਫ਼ ਤੌਰ ਤੇ ਕਹਿਣਾ ਇਹ ਇਨਵੈਸਟੀਗੇਸ਼ਨ ਜਾਰੀ ਹੈ। ਤਿੰਨ ਦਿਨਾਂ ਦੇ ਜਿਹੜਾ ਦੋਸ਼ੀਆਂ ਦਾ, ਆਰੋਪੀਆਂ ਦਾ ਜਿਹੜਾ ਰਿਮਾਂਡ ਲਿੱਤਾ ਗਿਆ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਹੋਰ ਦੇਖਣਾ ਜ਼ਰੂਰੀ ਹੈਗਾ ਹੋਰ ਕਿੰਨੇ ਕੁ ਵੱਡੇ ਆ ਜਿਹੜੇ ਅ, ਖੁਲਾਸੇ ਹੁੰਦੇ ਨੇ, ਹੋਰ ਕਿੰਨੀ ਕੁ ਵੱਡੀ ਇਹ ਜਿਹੜੀ ਚੇਨ ਹੈ ਉਹ ਪੁਲਿਸ ਪਕੜਨ ਦੇ ਵਿੱਚ ਕਾਮਯਾਬ ਰਹਿੰਦੀ ਹੈ। ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, ਅਖੰਡ ਲੋਕ, ਜ਼ੀਰਕਪੁਰ।